ਭਰਾ, دو ਭੈਣਾਂ ਨੇ।
ਠੀਕ ਹੈ।
ਸਾਰਿਆਂ ਦੇ ਘਰੇ ਬੇਟੇ ਹੀ ਬੇਟੇ ਨੇ। ਅੱਛਾ। ਠੀਕ ਹੈ, ਮੈਂ ਸਭ ਤੋਂ ਛੋਟਾ। ਜਦੋਂ ਮੇਰੀ ਮੈਰਿਜ ਹੋਈ, ਮੇਰੇ ਘਰੇ ਬੱਚਾ ਹੋਣ ਵਾਲਾ ਸੀ ਤੇ ਮੈਂ ਰੱਬ ਅੱਗੇ ਅਰਦਾਸ ਕੀਤੀ ਸੀ ਕਿ ਰੱਬਾ, ਮੈਨੂੰ, ਮੇਰੀਆਂ ਭੈਣਾਂ ਨੂੰ, ਮੇਰੇ ਭਰਾਵਾਂ ਨੂੰ ਤੂੰ ਬੱਚੇ ਦਿੱਤੇ, ਮੁੰਡੇ ਦਿੱਤੇ, ਪਰ ਮੈਨੂੰ ਕੁੜੀ ਜ਼ਰੂਰ ਦੇ। ਮੈਨੂੰ ਕਹਿੰਦੇ ਵੀ, ਸਾਰੇ ਕਹਿੰਦੇ ਵੀ ਤੂੰ ਯਾਰ ਆਪ ਛੋਟਾ ਵੀ ਹਾਈਟ ਹੋ ਗਈ ਤੇਰੀ, ਛੋਟੀ ਹਾਈਟ ਹੈ, ਤੇਰੀ ਮਿਸਿਸ ਦੀ ਵੀ ਛੋਟੀ ਹਾਈਟ ਹੈ, ਤੂੰ ਬੇਟੀ ਕਿਉਂ ਮੰਗ ਰਿਹਾ, ਤੇਰਾ ਸਹਾਰਾ। ਮੈਂ ਕਿਹਾ ਜੀ ਅੱਜ ਕੱਲ੍ਹ ਸਹਾਰਾ ਹੀ ਤਾਂ ਮੰਗ ਰਿਹਾ ਮੈਂ। ਕਿਉਂਕਿ ਅੱਜ ਕੱਲ੍ਹ ਤੁਹਾਨੂੰ ਸਭ ਨੂੰ ਵੀ ਪਤਾ ਹੈ ਕਿ ਬੇਟੇ ਜਿਹੜੇ ਹਮਸਫਰ ਨਹੀਂ ਬਣਦੇ। ਪੁੱਤ ਵੰਡਾਣ ਜ਼ਮੀਨਾਂ, ਧੀਆਂ ਦੁੱਖ ਵੰਡਾਂਦੀਆਂ। ਮੇਰੀ ਧੀ ਨੇ ਮੇਰਾ ਦੁੱਖ ਹਰ ਪਲ, ਦੇਖੋ, ਇਹਦਾ ਮੇਨ ਮਕਸਦ ਹੈ ਪੜ੍ਹਨਾ, ਹੈ ਨਾ, ਲਿਖਣਾ, ਪਰ ਇਹ ਅੱਜ ਮੇਰੇ ਘਰ ਨੂੰ ਚਲਾ ਰਹੀ ਹੈ। ਠੀਕ ਹੈ ਜੀ, ਮੇਰਾ ਬੇਟਾ ਵੀ ਬਹੁਤ ਅੱਛਾ ਸੰਸਕਾਰੀ ਹੈ, ਉਹ ਵੀ ਜੌਬ ਵੀ ਕਰ ਰਿਹਾ, ਪੜ੍ਹ ਰਿਹਾ ਹੈ। ਪਰ ਮੇਰੀ ਬੇਟੀ ਨਾਲ ਮੈਂ ਲੋਕਾਂ ਨੂੰ ਸੰਦੇਸ਼ ਦੇਣਾ ਚਾਹਨਾ ਵੀ ਦੇਖੋ, ਇੱਕ ਅਸੀਂ ਹੈਂਡੀਕੈਪ ਦੇ ਵਿੱਚ ਆਣੇ ਆਂ, ਠੀਕ ਹੈ ਜੀ, ਮੇਰੀ ਬੇਟੀ ਹੈਂਡੀਕੈਪ ਹੋ ਕੇ ਮੇਰਾ ਸਹਾਰਾ ਬਣ ਰਹੀ ਹੈ। ਮੇਰੀ ਔਕਾਤ ਨਹੀਂ ਸੀ ਭਾਜੀ ਬਾਈ ਸਾਈਕਲ ਘੁੰਮਣ ਦੀ। ਮੇਰੀ ਬੇਟੀ ਨੇ ਮੈਨੂੰ ਬਾਹਰ ਦੀਆਂ ਸਟੇਟਾਂ ਘੁਮਾਤੀਆਂ, ਬਾਈ ਏਅਰ ਘੁਮਾਤਾ ਜੀ।
ਤਾਂ ਪਾਪਾ ਨੂੰ ਜਦੋਂ ਬਾਹਰ ਭੇਜਿਆ ਸੀ, ਮੈਨੂੰ ਦਿਲ ਨਹੀਂ ਕਰਦਾ ਵੀ ਸੀ ਪਾਪਾ ਨੂੰ ਮਹੀਨਾ ਮਹੀਨਾ ਬਾਹਰ ਭੇਜਣਾ। ਅੱਛਾ। ਪਰ ਮਜਬੂਰੀ ਸੀ ਵੀ ਪਾਪਾ ਨੇ ਕੰਮ ਕਰਨਾ ਹੈ ਤੇ ਤਾਂ ਹੀ ਸਾਡੀ ਘਰ ਦੀ ਰੋਟੀ ਹੋਵੇਗੀ।
ਤੇ ਤੁਸੀਂ ਹੈਲਪ ਕਰਾਉਂਦੇ ਹੋ?
ਹਾਂਜੀ।
ਇਹ ਨਹੀਂ ਮਾੜੀ ਮੋਟੀ ਹੈਲਪ, ਪੂਰੀ ਹੈਲਪ। ਅੱਛਾ। ਤੇ ਦੇਖੋ, ਸਮਾਜ ਸੇਵਾ ਦਾ ਵੀ ਇਸ ਨੇ ਹੀ ਸਾਨੂੰ ਅੱਗੇ ਲੈ ਕੇ ਆਂਦਾ। ਇਹਨੇ ਆਪਦੇ ਚਾਚੂ ਨੂੰ ਕਿਹਾ, "ਦੀਪਕ ਚਾਚੂ, ਆਪਾਂ ਕੰਮ ਕਰਨਾ ਹੈ ਵੀ ਇੱਕ ਬੱਚੇ ਨੂੰ ਪੜ੍ਹਾਣਾ ਹੈ।" ਕਿਉਂਕਿ ਮੈਂ ਉਹ ਤੇ ਜਦੋਂ ਭਾਜੀ, ਕਿਉਂਕਿ ਜਦੋਂ ਮੈਂ ਪੜ੍ਹਿਆ ਨਾ ਕਿਸੇ ਦੇ ਥਰੂ, ਸੰਸਥਾ ਦੇ ਥਰੂ, ਉਹ ਬੜਾ ਅਹਿਸਾਸ ਕਰਵਾਉਂਦੇ ਸੀ ਸਾਨੂੰ। ਅੱਛਾ। ਵੀ ਅਸੀਂ ਤੈਨੂੰ ਪੜ੍ਹਾਇਆ, ਅਸੀਂ ਤੈਨੂੰ ਇਹ ਕੀਤਾ, ਅਸੀਂ ਤੈਨੂੰ ਉਹ, ਪਰ ਅਸੀਂ ਜਿਸ ਬੱਚੇ ਦੀ ਹੈਲਪ ਕਰ ਰਹੇ ਹਾਂ ਨਾ, ਉਹ ਸਾਨੂੰ ਨਹੀਂ ਪਤਾ ਕੌਣ ਹੈ।
ਲੋਕੀ ਪਰ ਮਜ਼ਾਕ ਉਡਾਉਂਦੇ ਨੇ, ਪਰ ਸਾਨੂੰ ਫੀਲ ਨਹੀਂ ਹੁੰਦਾ।
ਰਿਕੁਐਸਟ ਹੈ ਜੀ, ਮਜ਼ਾਕ ਨਹੀਂ ਉਡਾਉਣਾ ਚਾਹੀਦਾ ਕਿਸੇ ਦਾ, ਕਿਉਂਕਿ ਜ਼ਿੰਦਗੀ ਬਹੁਤ ਲੰਬੀ ਹੈ। ਸਗੋਂ ਉਹਨਾਂ ਨੂੰ ਮੋਟੀਵੇਟ ਕਰਨਾ ਚਾਹੀਦਾ ਕਿ ਜ਼ਿੰਦਗੀ ਵਿੱਚ ਹੋਰ ਅੱਗੇ ਵਧੋ, ਹੋਰ ਬਿਹਤਰ ਤਰੀਕੇ ਨਾਲ ਕੰਮ ਕਰੋ। ਸਾਡੇ ਵੱਲੋਂ ਇਹ
ਫਿਲਮਾਂ ਵੀ ਆਈਆਂ ਹੋਈਆਂ, ਭਜਨ ਅਮਲੀ ਹੋ ਗਏ, ਗੁਰਮੀਤ ਸਾਜਨ ਜੀ ਹੋ ਗਏ, ਸਰੂਪ ਰਿੰਦਾ ਜਿਹੜੇ ਅਤਰੋ ਦੇ ਕਰੈਕਟਰ ਦੇ ਵਿੱਚ ਨੇ। ਅੱਛਾ। ਪ੍ਰਕਾਸ਼ ਗਾਦੂ ਜੀ, ਦਿਲਾਵਰ ਸਿੱਧੂ ਜੀ, ਅਮ੍ਰਿਤਾ ਵਿਰਕ ਜੀ, ਹੋਰ ਜਿਹੜੇ ਪੰਜਾਬੀ ਫੇਮਸ ਆਰਟਿਸਟ ਨੇ, ਮੈਂ ਕਾਫੀ ਕਲਾਕਾਰਾਂ ਨਾਲ ਕੰਮ ਕੀਤਾ ਹੈ, ਜਿਨ੍ਹਾਂ ਦਾ ਮੈਨੂੰ ਕਈ ਨਾਮ ਨਹੀਂ ਹਾਂ, ਬਾਈ ਫੇਸ ਮੈਂ ਚੰਗੀ ਤਰ੍ਹਾਂ ਉਹਨਾਂ ਨੂੰ ਜਾਣਦਾ, ਉਹ ਆਪਣੇ ਬੱਚੇ ਨੂੰ ਚੰਗੀ ਤਰ੍ਹਾਂ ਜਾਣਦੇ ਆ।
ਨਾਮ ਨਹੀਂ ਯਾਦ ਹੋਣਾ।
ਜੀ। ਤੇ ਟੱਲੀਆਂ ਵਜਾਂਦਾ ਜਾਊਂ ਨੀ, ਬਹਿ ਜਾ ਮੇਰੇ ਸਾਈਕਲ ਤੇ। ਤੇ ਉਸ ਤੋਂ ਬਾਅਦ ਮੈਂ ਸਾਈਕਲ ਚਲਾ ਕੇ ਆਣਾ, ਮੈਂ ਲੜਕੀਆਂ ਦੇ ਵਿੱਚ ਸਾਈਕਲ ਮਾਰਨਾ। ਉਹ ਅੱਗੋਂ ਲੜਕੀਆਂ ਕਹਿੰਦੀਆਂ, "ਠਹਿਰ ਜਾ ਥੋੜ੍ਹਾ, ਟਹਿਣਾ ਜਿਹਾ। ਅੱਛਾ। ਵੇਖੀਏ ਨਾ ਤੇਰਾ ਦਿਲ।" ਮੈਂ ਅੱਗੋਂ ਡਾਇਲਾਗ ਰਿਪੀਟ ਕਰਨਾ, "ਆਪਣੇ ਦਿਲ ਦਾ ਹਾਲ ਤਾਂ ਪਿਆਰਿਓ ਨਲਕੇ ਵਰਗਾ ਹੈ। ਅੱਛਾ। ਬਾਹਰ ਘੱਟ ਤੇ ਅੰਦਰ ਜ਼ਿਆਦਾ।"
ਠੀਕ ਹੈ।
ਉਸ ਫਿਲਮ ਤੋਂ ਨੈਕਸਟ ਫਿਲਮ ਹੀ ਮੈਨੂੰ ਮਿਲ ਗਈ, ਭਾਈ ਨਾਮਲੀ ਜੀ ਨਾਲ ਛੜਾ ਜੇਠ। ਅੱਛਾ। ਨੂੰ ਗੋਡ ਗਿਫਟ ਲੈ ਕੇ ਚੱਲੇਗਾ ਤਾਂ ਤੈਨੂੰ ਬੈਸਟ ਹੋਏਗਾ ਤੇਰੇ ਲਈ। ਜੇ ਇਹਨੂੰ ਆਪਣੀ ਵੀਕ ਪੁਆਇੰਟ ਲੈ ਕੇ ਚੱਲੇਗਾ ਤਾਂ ਤੈਨੂੰ ਉੱਪਰ ਨਹੀਂ ਉੱਠਣ ਦੇਗਾ। ਉਸ ਤੋਂ ਬਾਅਦ ਵੀ ਮੈਨੂੰ ਉਹਨਾਂ ਨੇ ਇਹ ਵੀ ਕਿਹਾ ਵੀ ਦੇਖ, ਤੈਨੂੰ ਦੇਖ ਕੇ ਸਾਰੇ ਹੱਸਦੇ ਨੇ, ਕਿਉਂਕਿ ਅੱਜ ਕੱਲ੍ਹ ਸਾਰੇ ਦੁਖੀ ਰਹਿੰਦੇ ਨੇ, ਨਾਨਕ ਦੁਖੀਆ ਸਭ ਸੰਸਾਰ। ਤੇ ਤੈਨੂੰ ਪਰਮਾਤਮਾ ਨੇ ਐਡਾ ਵੱਡਾ ਦੇ ਦਿੱਤਾ ਵੀ ਰੋਂਦਾ ਦੇਖ ਕੇ ਵੀ ਹੱਸ ਪੈਂਦੇ। ਉਸ ਲਈ ਮੈਂ ਆਪਣੀ ਕਮਜ਼ੋਰੀ ਨੂੰ ਆਪਣਾ ਹਾਈਲਾਈਟ ਕੀਤਾ। ਤੇ ਮੈਨੂੰ ਦੇਖ ਕੇ ਹੱਸਦੇ ਆ।
ਮੈਂ ਜ਼ਿੰਮੇਵਾਰੀ ਦਿੱਤੀ ਹੈ।
ਮੈਨੂੰ ਇਸ ਤੋਂ ਸੰਤੁਸ਼ਟੀ ਹੈ ਜੀ, ਕੋਈ ਗੱਲ ਨਹੀਂ, ਪਰਮਾਤਮਾ ਨੇ ਮੇਰੇ 'ਚ ਕੋਈ ਕਮੀ ਨਹੀਂ ਰੱਖੀ। ਕੋਈ ਕਮੀ ਸਮਝਦਾ, ਪਰ ਮੈਂ ਇਸ ਚੀਜ਼ ਨੂੰ ਕਮੀ ਨਹੀਂ ਸਮਝਦਾ, ਇਸ ਚੀਜ਼ ਨੂੰ ਆਪਣਾ ਗੋਡ ਗਿਫਟ ਸਮਝਦਾ। ਇੱਥੋਂ ਦੇ ਜੋ ਕਿੰਨਰ ਸਮਾਜ ਹੈ, ਹੈਰੀ ਮਾਈ ਜੀ ਨੇ, ਉਹਨਾਂ ਨੇ ਇਹਨਾਂ ਦੀ ਝਾਂਕੀ ਤੋਂ ਖੁਸ਼ ਹੋ ਕੇ ਗੋਲਡ ਦੀ ਰਿੰਗ ਵੀ ਦਿੱਤੀ ਸੀ।
ਅੱਛਾ, ਠੀਕ।
ਇੰਸਟਾਗ੍ਰਾਮ ਤੇ ਰੂਬੀ ਦੀਦੀ ਵਾਇਰਲ ਨੇ, ਉਹਨਾਂ ਨੂੰ ਵੇਖ ਕੇ ਮੈਨੂੰ ਵੀ ਅੰਦਰੋਂ ਅੰਦਰ ਖੁਸ਼ੀ ਚੜ੍ਹ ਗਈ ਵੀ ਮੈਂ ਵੀ ਇਹਨਾਂ ਨੂੰ ਵੇਖ ਕੇ ਬਣਨਾ ਹੈ।
ਅੱਛਾ, ਰੂਬੀ ਦੀਦੀ।
ਤੇ ਜਾਂਦੇ, ਕੋਈ ਲਵਾਰਸ ਗਾਂ ਮਰੀ ਦੇਖਦੇ ਨੇ ਸੜਕ ਤੇ, ਅੱਛਾ। ਉਹਨੂੰ ਕੋਈ ਹੱਥ ਨਹੀਂ ਲਗਾਉਂਦਾ, ਪਰ ਅਸੀਂ, ਸਾਡੀ ਟੀਮ ਉਹਨੂੰ ਇੱਕ ਸਾਈਡ ਤੇ ਕਿਨਾਰੇ ਤੇ ਕਰਦੀ ਵੀ ਉਹਦਾ ਵੀ ਗਲਤ ਹੋਰ ਨਾ ਵਿਚਾਰਾ, ਚਲੋ ਜੋ ਜਾਣ ਵਾਲਾ ਪ੍ਰਾਣੀ ਗਿਆ, ਜੀਵ ਗਿਆ, ਪਰ ਉਹ ਅੱਗੋਂ ਉਹਦਾ ਹੋਰ ਦੁਰਵਿਵਹਾਰ ਨਾ ਹੋਵੇ। ਕਿ ਉਹਨੂੰ ਅਸੀਂ ਵੀ ਸੁਣਿਆ ਹੋਏਗਾ ਵੀ ਝਾਂਕੀਆਂ ਤੇ ਪਾਬੰਦੀਆਂ ਸੀ।
ਪਾਬੰਦੀਆਂ ਸੀ।
ਪਰ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਤੇ ਕੋਈ ਪਾਬੰਦੀ ਨਹੀਂ ਲੱਗਦੀ, ਕਿਉਂਕਿ ਆਪਾਂ ਜੀ ਧਰਮ ਨੂੰ ਨੈਗੇਟਿਵ ਨਹੀਂ ਲੈ ਕੇ ਚੱਲੇ, ਪੋਜ਼ਿਟਿਵ ਲੈ ਕੇ ਚੱਲੇ ਹਾਂ, ਕਿਉਂਕਿ ਮੈਂ ਧਰਮ ਨਾਲ ਖੇਲਦਾ ਨਹੀਂ, ਮੈਂ ਧਰਮ ਨੂੰ ਪਿਆਰ ਕਰਦਾ।
ਠੀਕ ਹੈ।
ਆਸਥਾ ਦੇ ਨਾਲ ਜੋੜਿਆ। ਮੇਰੀ ਬੇਟੀ ਦਾ ਨਾਮ ਹੀ ਆਸਥਾ ਜੀ। ਅੱਛਾ। ਮੈਂ ਇਸ ਨੂੰ ਇਸ ਲਈ ਨਾਮ ਰੱਖਿਆ ਕਿਉਂਕਿ ਇਹਨੂੰ ਗੁਰੂਆਂ ਪੀਰਾਂ ਨੇ ਹੀ ਨਾਮ ਦਿੱਤਾ ਹੈ। ਤੇ ਸ਼ਾਇਦ ਤੁਸੀਂ ਇੱਕ ਮੇਰੇ ਘਰ ਵੀਡੀਓ ਵੀ ਬਣਾਈ ਹੋਏਗੀ।
ਹਾਂ, ਇੱਕ ਫੋਟੋ ਦੇਖੀ ਸੀ ਜਿਹਦੇ ਵਿੱਚ ਪੈਸੇ ਸਜਾ ਕੇ ਰੱਖੇ ਸੀ ਫਰੇਮ ਦੇ।
ਹਾਂਜੀ, ਹਾਂਜੀ। ਜਿਵੇਂ ਆਪਣੇ ਰਾਧਾ ਸੁਆਮੀ ਜੀ ਦਾ ਡੇਰਾ ਹੈ, ਸੱਚੇ ਸੌਦੇ ਵਾਲੇ ਬਾਬਾ ਜੀ, ਉਵੇਂ ਸਾਡੇ ਊਸ਼ਾ ਮਾਤਾ ਜੀ ਨੇ ਆਗਰੇ ਵਾਲੇ।
ਠੀਕ ਹੈ।
ਬਹੁਤ ਮਹਾਮੰਡਲੇਸ਼ਵਰ ਨੇ, 1008।
ਠੀਕ ਹੈ।
ਉਹਨਾਂ ਨੇ ਮੈਨੂੰ, ਮੇਰੇ ਘਰੇ ਆਏ ਸੀ, ਮੇਰੇ ਚਰਨ, ਮੈਂ ਖੁਸ਼ ਨਸੀਬ ਸਮਝਨਾ ਆਪਦੇ ਆਪ ਨੂੰ ਕਿ ਮਾਤਾ ਜੀ ਨੇ ਜਦੋਂ ਮੇਰੇ ਘਰੇ ਚਰਨ ਪਾਏ ਤੇ ਮੈਨੂੰ 1100 ਰੁਪਏ ਦਾ ਇੱਕ ਭੇਟ ਰੂਪੀ ਦਿੱਤਾ ਸੀ, ਮੈਨੂੰ ਪਿਆਰ ਦਿੱਤਾ ਸੀ। ਤੇ ਕਹਿੰਦੇ, "ਤੂੰ ਖਰਚ ਲਈਂ।" ਪਰ ਮੈਂ ਉਹ ਖਰਚੇ ਨਹੀਂ, ਮੈਂ ਇੱਕ ਫਰੇਮ ਦੇ ਵਿੱਚ ਜੜਵਾ ਦਿੱਤੇ। ਤੇ ਉਹ ਅੱਜ ਵੀ ਮੇਰੇ ਕੋਲ ਮੌਜੂਦ ਨੇ, ਤੁਸੀਂ ਸ਼ੂਟ ਵੀ ਸ਼ਾਇਦ ਕੀਤਾ ਹੋਏਗਾ।
ਹਾਂ, ਮੈਂ ਉਹ ਦੇਖੇ ਸੀ।
ਹੈ ਨਾ? ਤੇ ਮੇਰੀ ਸਿਸਟਰ ਵੀ ਇੱਕ ਨੋਟ 100 ਦਾ ਲੈ ਗਏ, ਉਹਨਾਂ ਨੇ ਵੀ ਪ੍ਰਸ਼ਾਦ ਰੂਪ ਵਿੱਚ ਘਰ ਜੜਵਾਇਆ ਹੈ। ਬੜਾ ਪਿਆਰ ਮਿਲਿਆ ਜੀ। ਮੈਂ ਜਿੰਨਾ ਸ਼ੁਕਰ ਕਰਾਂ ਪਰਮਾਤਮਾ ਦਾ, ਓਨਾ ਹੀ ਘੱਟ ਹੈ। ਮੈਨੂੰ ਬਹੁਤ ਹੀ ਲੋਕਾਂ ਨੇ ਪਿਆਰ ਦਿੱਤਾ ਹੈ, ਖਾਸ ਕਰਕੇ ਜਲਾਲਾਬਾਦ ਦੇ ਲੋਕਾਂ ਦਾ, ਜਲਾਲਾਬਾਦ ਦੀਆਂ ਮੇਨ ਹਸਤੀਆਂ ਦਾ, ਜਿਵੇਂ ਸਾਡੇ ਪ੍ਰੇਮ ਕੁਮਾਰ ਵਲੇਚਾ ਜੀ, ਅਸ਼ੋਕ ਕੁਮਾਰ ਅਨੇਜਾ ਜੀ, ਇਹਨਾਂ ਨੇ ਮੈਨੂੰ ਬੇਟੇ ਦੇ ਰੂਪ ਦੇ ਵਿੱਚ ਪਿਆਰ ਕੀਤਾ ਹੈ, ਬਹੁਤ ਹੀ ਪਿਆਰ ਕੀਤਾ ਹੈ। ਸਾਡੇ ਸੰਦੀਪ ਮਲੂਜਾ ਜੀ ਨੇ ਬਹੁਤ ਹੀ, ਮੈਂ ਨਾਮ ਲੈਂਦੇ ਲੈਂਦੇ ਥੱਕ ਜਾਵਾਂਗਾ। ਸਾਡੇ ਸਾਬਕਾ MLA Ravinder ਆਂਵਲਾ ਜੀ, ਉਹਨਾਂ ਨੇ ਬੜਾ ਪਿਆਰ ਕੀਤਾ ਹੈ। ਜਿਹੜੇ ਹੁਣ ਮੌਜੂਦਾ MLA ਨੇ ਗੋਲਡੀ ਕੰਬੋਜ, ਉਹ ਤਾਂ ਯਾਰਾਂ ਦੋਸਤਾਂ ਤਰ੍ਹਾਂ ਅਟੈਂਡ ਕਰਦੇ ਨੇ।
ਮਤਲਬ ਕਿ ਕਹਿਣ ਦਾ ਜਲਾਲਾਬਾਦ ਚੋਂ ਤੁਹਾਨੂੰ ਭਰ ਕੇ ਪਿਆਰ ਮਿਲਿਆ।
ਬਹੁਤ, ਮੈਂ ਜੀ ਜਲਾਲਾਬਾਦ ਦਾ ਕਰਜ਼ਾ ਨਹੀਂ ਦੇ ਸਕਦਾ ਜੀ। ਅੱਛਾ। ਲੋ ਜੀ, ਮੈਂ ਆ ਰਿਹਾ ਤੁਹਾਡਾ ਭੁਪਿੰਦਰ ਸਚਦੇਵਾ, ਲੋਕ ਪੰਜਾਬੀ ਰੇਡੀਓ ਤੇ। ਆਪਾਂ ਕਰਾਂਗੇ ਦਿਲ ਦੀਆਂ ਗੱਲਾਂ, ਕੁਝ ਤੁਹਾਡੀਆਂ, ਕੁਝ ਮੇਰੀਆਂ। ਸਤਿ ਸ਼੍ਰੀ ਅਕਾਲ, ਆਦਾਬ।